ਜ਼ਰਾਂ ਵਿੱਚ ਪਾਣੀ ਅਤੇ ਵੈਕਟਰ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਦੀ ਰੋਕਥਾਮ ਅਤੇ ਨਿਯੰਤਰਣ ਦੇ ਲਈ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਇੱਕ ਜ਼ਿਲ੍ਹਾ ਪੱਧਰੀ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਡਾਕਟਰ ਬਲਬੀਤ ਸਿੰਘ ਨੇ ਇਹਨਾਂ ਵਿਭਾਗਾ ਦੇ ਅਧਿਕਾਰੀਆਂ ਦੇ ਵਿੱਚ ਨਿਰਵਿਘਨ ਤਾਲਮੇਲ ਦੀ ਮਾਤਾ ਤੇ ਜ਼ੋਰ ਦਿੱਤਾ ਉਹਨਾਂ ਜ਼ੋਰ ਦੇ ਕੇ ਕਿਹਾ ਹੈ ਕਿ ਹਰੇਕ ਅਧਿਕਾਰੀ ਦੇ ਕੋਲ ਕੇਸਾਂ ਦੇ ਸਾਰੇ ਵੇਰਵੇ ਹੌਟਸਪੌਟ ਨਮੂਨੇ ਅਤੇ ਹੋਰ ਜ਼ਰੂਰੀ ਜਾਣਕਾਰੀ ਆਸਾਨੀ ਦੇ ਨਾਲ ਉਪਲਬਧ ਹੋਣੀ ਚਾਹੀਦੀ ਹੈ ਉਹਨਾਂ ਦਾ ਜਾਇਰੀਆ ਹੈਜ਼ਾ ਹੈਪੀਟਾਈਟਸ ਏ ਮਲੇਰੀਆ ਡੈਂਗੂ ਅਤੇ ਚਿਕਨਗੁਨੀਆ ਵਰਗੀਆਂ ਪਾਣੀ ਤੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਦੀ ਰੋਕਥਾਮ ਅਤੇ ਨਿਯੰਤਰਣ ਦੇ ਲਈ ਸਮੂਹਿਕ ਜ਼ਿੰਮੇਵਾਰੀ ਬਾਰੇ ਵੀ ਚਾਨਣਾ ਪਾਇਆ ਅੱਛਾ ਤਾਂ ਮੇਨ ਹੈਗਾ ਜੀ ਜਿਹੜੀਆਂ ਵਾਟਰ ਬੋਰਨ ਤੇ ਵੈਕਟਰ ਬੋਰਨ ਜਿਵੇਂ ਡੇਂਗੂ ਚਿਕਨਗੁਨੀ ਐਡਾਇਆ ਤੇ ਇਹਨਾਂ ਨੂੰ ਵਿਧਾਨੇ ਚ ਅਜੇ ਟੱਚਪੁਆਇੰਟ ਠੀਕ ਚੱਲ ਰਿਹਾ ਜੀ ਪਰ ਲੋਕੋਸ ਜਗ੍ਹਾ ਤੇ ਪਟਾਲੇ ਦਿੱਕਤ ਆਈ ਆ ਪੂਰਤਵਾਂ ਚ ਦਿੱਕਤ ਆਈ ਆ ਉਹ ਸਾਰਾ ਰਿਵਿਊ ਕਰਨਾ ਚਾਹੀਦਾ ਸਰ ਬਾਕੀ ਸੂਬੇ ਅੱਜ ਕਈ ਸੂਬੇ ਦੇ ਐਮਪੀ ਜਿਵੇਂ ਦਿੱਲੀਤ ਵੀ ਹੋਈਆਂ ਲੱਗਦਾ ਕਿ ਸੀਰੀਅਸ ਬਿਮਾਰੀ ਆ ਵਾਟਰ ਬੋਰਨ ਜਿਹੜੀ ਬਿਮਾਰੀ ਆ ਹਾਂ ਇਹ ਸੀਰੀਅਸ ਇਸ਼ੂ ਹੈ ਜੀ ਬਿਲਕੁਲ ਹੈ ਉਹਦਾ ਜ਼ਿਆਦਾ ਤਾਂ ਜਿਹੜਾ ਹੈਗਾ ਤੁਹਾਡਾ ਲੋਕਲ ਬਾਡੀਜ਼ ਨਾਲ ਰਿਲੇਟਡ ਆ ਵਾਟਰ ਸਪਾਈ ਨਾਲ ਰਿਲੇਟਡ ਹੈ ਇਹ ਬਟ ਕਿਉਂਕਿ ਹੈਲਥ ਡਿਪਾਰਟਮੈਂਟ ਕੋ ਜਦੋਂ ਕੋਈ ਜਦੋਂ ਕੋਈ ਹੁੰਦਾ ਕਿਤੇ ਬ੍ਰੇਕਆਊਟ ਹੁੰਦੀ ਆ ਤੇ ਆਊਟ ਬ੍ਰੇਕ ਹੁੰਦੀ ਆ ਤੇ ਫਿਰ ਸਾਡੇ ਕੋਲੇ ਜਿਆਦਾ ਮਤਲਬ ਬਣਦੀ ਆ ਪ੍ਰੋਬਲਮ ਬਿਲਕੁਲ ਸੀਰੀਅਸ ਮੈਟਰ ਹੈ ਜੀ ਅਜੇ ਵੀ ਆਪਣੇ ਕੋਲਰਰ ਦੇ ਕੇਸਸ ਆ ਰਹੇ ਆ ਸਾਡੇ ਵੀ ਆ ਆਪਣੇ ਕਪੂਰਥਲੇ ਚੋਂ 3 ਡੈਥਸ ਕੋ ਬਿਹਾਰਲੇ ਚੋਂ ਸੋ ਅਸੀਂ ਉਹਨੂੰ ਸੀਰੀਅਸਲੀ ਲੈ ਰਹੇ ਆ ਬਹੁਤ ਕਿਤੇ ਵੀ ਜਿੱਥੇ ਹੋਵੇ ਸਾਨੂੰ ਜਲਦੀ ਉਹਨੂੰ ਡਾਇਗਨੋਸ ਕਰ ਲਈਏ ਔਰ ਔਰ ਦੋ ਤਿੰਨ ਚੀਜ਼ਾਂ ਕੀਤੀਆਂ ਅਸੀਂ ਜਿਵੇਂ ਡਿਸਟ੍ਰਿਕਟ ਆਪਣੇ ਸਟੇਟ ਲੈਵਲ ਦੇ ਉੱਤੇ ਸਰਵੇਲੈਂਸ ਟੀਮ ਬਣਾਈ ਆ ਅਸੀਂ ਆਰਚੀਟੈਕਚਰਲ ਲੈਵਲ ਤੇ ਅੰਡਰ ਡਿਪਟੀ ਕਮਿਸ਼ਨਰ ਤੇ ਚੇਅਰਪਰਸਨ ਦੇ ਨੀਚੇ ਉਹਨਾਂ ਦੇ ਨੀਚੇ ਸਬੂਰਜਨ ਸਾਰੀ ਕੋਆਰਡੀਨੇਸ਼ਨ ਟੀਮ ਬਣਾਈ ਆ ਜਿੱਦੇ ਵਿੱਚ ਲੋਕਲ ਬਾਡੀਜ਼ ਵੀ ਆ ਐਨਵਲ ਹਸਬੰਡਰੀ ਵੀ ਆ ਵਾਟਰ ਸਪਾਈ ਸੈਨੀਟੇਸ਼ਨ ਹੈ ਔਰ ਰੂਰਲ ਡਿਵੈਲਪਮੈਂਟ ਔਰ ਐਜੂਕੇਸ਼ਨ ਇਹ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਹੈ ਜੀ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਕਿ ਲੋਕਾਂ ਨੂੰ ਜਾਗਰੂਕ ਕਰਾਂਗੇ ਜੀ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਤੁਸੀਂ ਜਿਹੜਾ ਕਨੈਕਸ਼ਨ ਲੈਣਾ ਉਹ ਥਰੂ ਅਥੋਰਾਈਜ਼ਡ ਕਨੈਕਸ਼ਨ ਲੋ ਮਿਨਿਸਪਲ ਕਾਰਪੋਰੇਸ਼ਨ ਉਹ ਪ੍ਰਾਈਵੇਟ ਪਲੰਬਰ ਨੂੰ ਬੁਲਾ ਕੇ ਜੋੜ ਦਿੰਦੇ ਆ ਜਦੋਂ ਪ੍ਰੋਪਰਲੀ ਨਹੀਂ ਕਰ ਪਾਉਂਦੇ ਕੰਮ ਉੱਥੋਂ ਲੀਕੇਜ ਹੁੰਦੀ ਹੈ ਉੱਥੋਂ ਫਿਰ ਜਦੋਂ ਤੁਲੂ ਪੰਪ ਲਾਉਂਦੇ ਆ ਦੋ ਕੰਮ ਨਾ ਕਰਨ ਇੱਕ ਤੁਲੂ ਪਾਪਨਾ ਲਾਣ ਇੱਕ ਜਿਹੜਾ ਜਿਹੜਾ ਕਨੈਕਸ਼ਨ ਲੈਣਾ ਉਹ ਪ੍ਰਾਈਵੇਟ ਬੰਦੇ ਤੋਂ ਕਰਾਣ ਸਰਕਾਰੀ ਬੰਦੇ ਤੋਂ ਕਰਾਣ ਜਿਹੜੇ ਕਿ ਉਹਨਾਂ ਦਾ ਪ੍ਰੋਪਰ ਜਿਹੜਾ ਕਨੈਕਸ਼ਨ ਕਰਾਣ ਤਾਂ ਕਨੈਕਟ ਲੀਕ ਤੇ ਇੱਕ ਸਾਫੀ ਬਹੁਤ ਕਮੀ ਹੈਗੀ ਐ ਤੁਸੀਂ ਮੈਨੂੰ ਮੈਡੀਕਲ ਮਨ ਵਾਲੀ ਜਿੱਦਾਂ ਚੁੱਕੀ ਆ ਹਾਂ ਅਸੀਂ 980 ਸਾਡੇ ਜਿਹੜੀ ਹੈ ਗਿਆ ਨਰਸਸ ਅਸੀਂ ਭਰਤੀ ਕਰ ਲਈਏ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇਣੇ ਆ ਉਹ ਮੇਰੇ ਕਰ 10 ਦਿਨ ਚ ਹੋ ਜਾਏਗਾ ਡਾਕਟਰਸ ਦੀ ਭਰਤੀ ਹੋ ਰਹੀ ਆ ਸਟਾਫ ਨਰ ਪ੍ਰੈਜ਼ੀਡੈਂਟ ਦੀ ਉਮੀਦਵਾਰੀ ਕਰ ਰਹੇ ਹਾਂ ਡਾਕਟਰ ਸਪਰਤੀ ਕਰ ਰਹੇ ਹਾਂ ਕਾਫੀ ਦਿਨ ਦੀ ਪੁਰਾਣੀ ਸ਼ੋਰਟ